ਰਿਲਾਇੰਸ ਕੰਪਨੀ ਜਿੱਥੇ ਅਕਸਰ ਭਾਰਤ ਵਿੱਚ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਤਾਂ ਉੱਥੇ ਹੀ ਹੁਣ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣੀ ਹੈ ਮੁਕੇਸ਼ ਅੰਬਾਨੀ ਦੀ ਰਿਲਾਇੰਸ ਕੰਪਨੀ। ਜਿੱਥੇ ਅਸੀਂ ਅਕਸਰ ਦੇਖਿਆ ਹੈ ਕਿ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਕਿਸਾਨਾਂ ਨੇ ਕਾਫੀ ਵੱਡੇ ਪੱਧਰ ਤੇ ਰਿਲਾਇੰਸ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ, ਇੱਥੋਂ ਤੱਕ ਕਿ ਟਾਵਰਾਂ ਤੇ ਚੜ੍ਹ ਕੇ ਜਿਹੜੇ ਆ ਰਿਲਾਇੰਸ ਕੰਪਨੀ ਦਾ ਵਿਰੋਧ ਕੀਤਾ ਗਿਆ। ਤਾਂ ਉੱਥੇ ਹੀ ਹੁਣ ਜੇਕਰ ਦੇਖਿਆ ਜਾਵੇ ਕਿ ਸਭ ਤੋਂ ਵੱਡਾ ਜਿਹੜਾ ਲੋਨ ਆ ਉਹ ਮੁਕੇਸ਼ ਅੰਬਾਨੀ ਦੀ ਰਿਲਾਇੰਸ ਕੰਪਨੀ ਨੂੰ ਮਿਲਿਆ, ਤਾਂ ਏਸ਼ੀਆ ਦਾ ਸਭ ਤੋਂ ਵੱਡਾ ਜਿਹੜਾ ਹੁਣ ਤੱਕ ਦਾ ਲੋਨ ਦੇਖਿਆ ਗਿਆ, ਤਾਂ ਉਸ ਵਿੱਚ ਜਿਹੜੀ ਆ ਰਿਲਾਇੰਸ ਉਹ ਕਿਤੇ ਨਾ ਕਿਤੇ ਵੱਡੀ ਮੱਲ ਮਾਰੀ ਆ ਰਿਲਾਇੰਸ ਨੇ ਕਿ ਮੁਕੇਸ਼ ਅੰਬਾਨੀ ਦੀ ਰਿਲਾਇੰਸ ਨੇ ਦੋ ਦਸ਼ਮਲਵ ਨੱਬੇ ਅਰਬ ਡਾਲਰ ਦਾ ਲੋਨ ਹਾਸਲ ਕੀਤਾ ਹੈ। ਏਸ਼ੀਆ ਦਾ ਸਭ ਤੋਂ ਵੱਡਾ ਸੌਦਾ ਹੁਣ ਤੱਕ ਦਾ ਇਹ ਦੇਖਿਆ ਗਿਆ ਹੈ। ਮੁਕੇਸ਼ ਅੰਬਾਨੀ ਦੀ ਅਗਵਾਈ ਵਾਲੀ ਰਿਲਾਇੰਸ ਇੰਡਸਟਰੀ ਨੇ ਦੋ ਦਸ਼ਮਲਵ ਨੱਬੇ ਦੋ ਦਸ਼ਮਲਵ ਨੌ ਅਰਬ ਡਾਲਰ, ਲਗਭਗ ਪੱਚੀ ਹਜ਼ਾਰ ਕਰੋੜ ਰੁਪਏ ਦੇ ਸਿੰਡੀਕੇਟਡ ਲੋਨ ਹਾਸਲ ਕਰਕੇ ਇਤਿਹਾਸ ਰਚਿਆ। ਇਹ ਵੀਹ ਸੌ ਪੱਚੀ ਵਿੱਚ ਨਾ ਸਿਰਫ ਭਾਰਤ ਸਗੋਂ ਪੂਰੇ ਏਸ਼ੀਆ ਦਾ ਸਭ ਤੋਂ ਵੱਡਾ ਵਿਦੇਸ਼ੀ ਲੋਨ ਸੌਦਾ ਮੰਨਿਆ ਜਾ ਰਿਹਾ ਹੈ। ਬਲੂਮਰ ਬਲੂਮਬਰਗ ਦੀ ਰਿਪੋਰਟ ਮੁਤਾਬਕ ਇਸ ਸੌਦੇ ਵਿੱਚ ਪੱਚੀ ਅੰਤ ਪਚਵੰਜਾ ਅੰਤਰਰਾਸ਼ਟਰੀ ਬੈਂਕ ਸ਼ਾਮਲ ਨੇ, ਜਿਸ ਨਾਲ ਇਹ ਏਸ਼ੀਆ ਵਿੱਚ ਸਭ ਤੋਂ ਵੱਡਾ ਸਿੰਡੀਕੇਟਡ ਲੋਨ ਸਮੂਹ ਬਣ ਗਿਆ ਹੈ। ਇਹ ਲੋਨ ਵੀਹ ਸੌ ਪੱਚੀ ਰਿਲਾਇੰਸ ਦੀ ਦੋ ਦਸ਼ਮਲਵ ਨੱਬੇ ਡਾਲਰ ਦੀ ਮਿਆਦ ਪੁੱਗ ਪੁੱਗ ਰਹੀ ਕਰਜ਼ੇ ਦੀ ਅਦਾਇਗੀ ਲਈ ਵਰਤਿਆ ਜਾਵੇਗਾ। ਜੇਕਰ ਦੇਖਿਆ ਜਾਵੇ ਕਿ ਮੁਕੇਸ਼ ਅੰਬਾਨੀ ਅਕਸਰ ਕਈ ਜਿਹੜੇ ਆ ਵੱਡੇ ਪੱਧਰ ਤੇ ਕਾਰੋਬਾਰੀ ਆ ਜਿਹੜੇ ਉਹ ਬਣਦੇ ਜਾ ਰਹੇ ਨੇ, ਤੇ ਇੱਥੋਂ ਤੱਕ ਕਿ ਕਰੋ ਜਿਹੜੇ ਆ ਦੇਸ਼ ਦੁਨੀਆ ਭਰ 'ਚ ਸਭ ਤੋਂ ਅਮੀਰ ਵਾਰਾਂ ਲਿਸਟ ਅਮੀਰ ਲੋਕਾਂ ਦੀ ਲਿਸਟ ਵਿੱਚ ਵੀ ਸ਼ਾਮਲ ਨੇ ਮੁਕੇਸ਼ ਅੰਬਾਨੀ। ਤੇ ਉੱਥੇ ਲੋਨ ਦੀ ਗੱਲ ਕਰੀਏ ਤਾਂ ਲੋਨ ਵੱਡੇ ਪੱਧਰ ਤੇ ਜਿਹੜਾ ਉਹ ਦਿੱਤਾ ਗਿਆ ਤੇ ਲੋਨ ਦੀ ਇਸ ਤਰੀਕੇ ਨਾਲ ਦਿੱਤਾ ਗਿਆ। ਲੋਨ ਦੋ ਹਿੱਸਿਆਂ 'ਚ ਵੰਡਿਆ ਗਿਆ ਹੈ, ਦੋ ਦਸ਼ਮਲਵ ਚਾਰ ਅਰਬ ਡਾਲਰ ਅਮਰੀਕੀ ਅਮਰੀਕਾ ਵਿੱਚ ਅਤੇ ਸਤਾਹਠ ਦਸ਼ਮਲਵ ਸੱਤ ਅਰਬ ਜਾਪਾਨੀ ਯੇਨ, ਲਗਭਗ ਚਾਰ ਸੌ ਬਾਹਠ ਮਿਲੀਅਨ ਡਾਲਰ ਵਿੱਚ ਹੈ। ਇਹ ਸੌਦਾ ਨੌ ਮਈ ਵੀਹ ਸੌ ਪੱਚੀ ਨੂੰ ਅੰਤਿਮ ਰੂਪ ਇਸ ਨੂੰ ਦਿੱਤਾ ਗਿਆ ਹੈ। ਰਿਲਾਇੰਸ ਦੀ ਕ੍ਰੈਡਿਟ ਰੇਟਿੰਗ ਮੂਡੀਜ਼ ਤੋਂ ਬਾਜ਼ ਟੂ ਅਤੇ ਫਿਚ ਤੋਂ ਬੀ ਬੀ ਏ ਹੈ, ਜੋ ਭਾਰਤ ਦੀ ਸਰਕਾਰੀ ਰੇਟਿੰਗ ਵੀ ਬੀ ਏ ਥ੍ਰੀ ਅਤੇ ਬੀ ਬੀ ਟ੍ਰਿਪਲ ਤੋਂ ਇੱਕ ਪੜਾਅ ਉੱਪਰ ਹੈ। ਇਸ ਨਾਲ ਰਿਲਾਇੰਸ ਨੂੰ ਗਲੋਬਲ ਬੈਂਕ ਬੈਂਕਾਂ ਵਿੱਚ ਵਧੇਰੇ ਵਿਸ਼ਵਾਸਯੋਗਤਾ ਮਿਲੀ ਹੈ। ਵੀਹ ਸੌ ਪੱਚੀ ਵਿੱਚ ਏਸ਼ੀਆ ਪ੍ਰਸ਼ਾਂਤ ਖੇਤਰ ਜਾਪਾਨ ਨੂੰ ਛੱਡ ਕੇ ਵੀ ਵਿੱਚ ਜਿਹੜਾ ਜੀ ਥ੍ਰੀ ਮੁਦਰਾਵਾਂ ਡਾਲਰ। ਯੂਰੋ ਜ਼ੋਨ ਵਿੱਚ ਸਿੰਡੀਕੇਟਡ ਲੋਨ ਦੀ ਕੁੱਲ ਮਾਤਰਾ ਸਿਰਫ ਉਨੱਤੀ ਉਨੱਤੀ ਅਰਬ ਡਾਲਰ ਹੈ, ਜੋ ਵੀਹ ਸਾਲਾਂ ਦੇ ਸਭ ਤੋਂ ਨੀਵੇਂ ਪੱਧਰ ਤੇ ਹੈ। ਰਿਲਾਇੰਸ ਨੇ ਇਸ ਤੋਂ ਪਹਿਲਾਂ ਵੀਹ ਸੌ ਤੇਈ ਵਿੱਚ ਵੀ ਵਿਦੇਸ਼ੀ ਬਾਜ਼ਾਰ ਤੋਂ ਅੱਠ ਅਰਬ ਡਾਲਰ ਤੋਂ ਵੱਧ ਦਾ ਲੋਨ ਲਿਆ ਸੀ, ਜਿਸ ਵਿੱਚ ਰਿਲਾਇੰਸ ਅਤੇ ਇਸ ਦੀ ਸਹਾਇਕ ਕੰਪਨੀ ਰਿਲਾਇੰਸ ਜੀਓ ਇਨਫੋਕਾਮ ਸ਼ਾਮਲ ਹਨ ਸ਼ਾਮਲ ਸਨ। ਉਸ ਸੌਦੇ ਵਿੱਚ ਲਗਭਗ ਪਚਵੰਜਾ ਬੈਂਕਾਂ ਨੇ ਹਿੱਸਾ ਲਿਆ ਸੀ। ਇਸ ਵਾਰ ਦਾ ਲੋਨ ਰਿਲਾਇੰਸ ਦੀ ਵਪਾਰ ਰਣਨੀਤੀ ਰਣਨੀਤੀ ਨੂੰ ਹੋਰ ਮਜ਼ਬੂਤ ਕਰੇਗਾ, ਖਾਸ ਤੌਰ ਤੇ ਟੈਲੀਕਾ ਟੈਲੀਕਾਮ, ਰਿਟੇਲ ਅਤੇ ਹਰੀ ਊਰਜਾ ਦੇ ਖੇਤਰਾਂ ਵਿੱਚ ਇਸ ਦੀ ਕਿਤੇ ਨਾ ਕਿਤੇ ਅਹਿਮ ਭੂਮਿਕਾ ਨਜ਼ਰ ਆ ਸਕਦੀ ਹੈ। ਅਗਸਤ ਵੀਹ ਸੌ ਪੱਚੀ 'ਚ ਵੀਹ ਸੌ ਚੌਵੀ ਦੀ ਸਾਲਾਨਾ ਆਮ ਸਭਾ ਵਿੱਚ ਮੁਕੇਸ਼ ਅੰਬਾਨੀ ਨੇ ਐਲਾਨ ਕੀਤਾ ਸੀ ਕਿ ਰਿਲਾਇੰਸ ਦਾ ਟੀਚਾ ਹੈ ਕਿ ਉਹ ਵਿਸ਼ਵ ਦੀਆਂ ਪੰਜਾਹ ਸਭ ਤੋਂ ਕੀਮਤੀ ਕੰਪਨੀਆਂ ਵਿੱਚੋਂ ਤੀਹ ਸਭ ਤੋਂ ਮੁੱਲਵਾਨ ਕੰਪਨੀਆਂ ਵਿੱਚ ਸ਼ਾਮਲ ਹੋਵੇ। ਤਾਂ ਇਸ ਤਰੀਕੇ ਨਾਲ ਜਿਹੜਾ ਇਹ ਲੋਨ ਲੈ ਕੇ ਕਿਤੇ ਨਾ ਕਿਤੇ ਵੱਡਾ ਜਿਹੜਾ ਇੱਕ ਆਪਣੇ ਆਪ 'ਚ ਇਤਿਹਾਸ ਬਣਾਇਆ ਹੈ ਰਿਲਾਇੰਸ ਕੰਪਨੀ ਨੇ ਅਤੇ ਦੋ ਇਸ਼ਾਰਿਆ ਨੌ ਅਰਬ ਡਾਲਰ ਦਾ ਜਿਹੜਾ ਲੋਨ ਮਿਲਿਆ ਹੈ ਅਤੇ ਇਸ ਵਿੱਚ ਕਰੀਬ ਦੱਸਿਆ ਜਾ ਰਿਹਾ ਹੈ ਕਿ ਅੰਤਰਰਾਸ਼ਟਰੀ ਪਚਵੰਜਾ ਬੈਂਕ ਸ਼ਾਮਲ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਐਡਾ ਵੱਡੇ ਲੋਨ ਦੇ ਲਈ ਪਚਵੰਜਾ ਬੈਂਕ ਅੰਤਰਰਾਸ਼ਟਰੀ ਪੱਧਰ ਤੇ ਉਹ ਲੋਨ ਵਿੱਚ ਸ਼ਾਮਲ ਨੇ। ਤੇ ਵਿੱਤੀ ਪ੍ਰਦਰਸ਼ਨ ਅਤੇ ਭਾਰਤ ਦੀ ਸਥਿਤੀ। ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਦੇ ਅੰਤ ਵਿੱਚ ਰਿਲਾਇੰਸ ਨੇ ਨੌ ਲੱਖ ਚੌਂਹਠ ਹਜ਼ਾਰ ਛੇ ਸੌ ਤਰਾਨਵੇਂ ਕਰੋੜ ਰੁਪਏ ਦੀ ਸੰਯੁਕਤ ਆਮਦਨ ਦਰਜ ਕੀਤੀ ਹੈ, ਜੋ ਸਾਲ ਦਰ ਸਾਲ ਸੱਤ ਇਸ਼ਾਰਿਆ ਇੱਕ ਫੀਸਦੀ ਦਾ ਵਾਧਾ ਸੀ। ਕੰਪਨੀ ਦਾ ਸ਼ੁੱਧ ਮੁਨਾਫਾ ਛੇ ਲੱਖ ਚੁਰਾਨਵੇਂ ਛਿਆਨਵੇਂ ਉਣਹੱਤਰ ਹਜ਼ਾਰ ਛੇ ਸੌ ਅਠਤਾਲੀ ਕਰੋੜ ਰੁਪਏ ਸੀ ਅਤੇ ਇਹ ਭਾਰਤ ਦੀ ਪਹਿਲੀ ਕਾਰਪੋਰੇਟ ਸੰਸਥਾ ਬਣੀ ਹੈ ਜਿਸ ਦੀ ਸ਼ੁੱਧ ਸੰਪਤੀ ਦਸ ਲੱਖ ਕਰੋੜ ਰੁਪਏ ਤੋਂ ਵੱਧ ਹੋਈ ਹੈ। ਤਾਂ ਇਸ ਤਰੀਕੇ ਨਾਲ ਹੁਣ ਕਿਤੇ ਨਾ ਕਿਤੇ ਆਪਣੇ ਆਪ 'ਚ ਨਵਾਂ ਰਿਕਾਰਡ ਹੈ ਜਿਹੜਾ ਉਹ ਰਿਲਾਇੰਸ ਕੰਪਨੀ ਨੇ ਬਣਾਇਆ ਹੈ।